ਸਾਡੇ ਨਾਲ ਇੱਥੇ ਜੀਰੇ ਹਲਕੇ ਦੇ ਜੁਝਾਰੂ ਆਗੂ ਸਰਦਾਰ ਜਸਪਾਲ ਸਿੰਘ ਵਿਰਕ ਜੀ ਖੜੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵਿਰਕ ਸਾਹਿਬ, ਅੱਜ ਇੱਥੇ ਭਗਵੰਤ ਮਾਨ ਜੀ ਆ ਰਹੇ, ਕਿਵੇਂ ਦਾ ਤੁਹਾਨੂੰ ਲੱਗ ਰਿਹਾ?
ਵੇਖੋ ਜੀ, ਲੋਕਾਂ ਦਾ ਠਾਠਾਂ ਮਾਰਦਾ ਇਕੱਠ ਜਿਹੜਾ ਇਹ ਉਹਨਾਂ ਦੇ ਸਵਾਗਤ ਲਈ ਹੈ ਔਰ ਇੰਨਾ ਲੋਕਾਂ ਦੇ ਵਿੱਚ ਜੋਸ਼ ਹੈ। ਪੂਰੀ ਗਰਮੀ ਦੇ ਵਿੱਚ 12 1 ਵਜੇ ਤੋਂ ਆਣ ਕੇ ਸਾਥੀ ਇੱਥੇ ਬੈਠੇ ਨੇ ਔਰ ਇਹ ਜਿਹੜੀ ਖਡੂਰ ਸਾਹਿਬ ਦੀ ਸੀਟ ਹੈ, ਇਹ ਭਾਰੀ ਬਹੁਮਤ ਦੇ ਨਾਲ ਜਿੱਤਣ ਜਾ ਰਹੀ ਹੈ ਆਮ ਆਦਮੀ ਪਾਰਟੀ। ਸਰਦਾਰ ਲਾਲਜੀਤ ਸਿੰਘ ਭੁੱਲਰ ਸਾਡੇ ਐਮਪੀ ਬਣਨ ਜਾ ਰਹੇ ਨੇ ਇੱਥੇ।
ਤੇ ਵਿਰਕ ਸਾਹਿਬ, ਤੁਸੀਂ ਜਿਹੜੇ ਇੱਥੇ ਇਕੱਠ ਹੋਇਆ ਵਾ, ਇਹ ਆਪ ਮੁਹਾਰੇ ਹੋਇਆ ਕਿ ਲੋਕਾਂ ਨੂੰ ਧੱਕੇ ਨਾਲ ਲਿਆਂਦਾ ਗਿਆ? ਕਿਉਂਕਿ
ਨਹੀਂ, ਇਹ ਆਪ ਮੁਹਾਰੇ ਲੋਕਾਂ ਦਾ ਇਕੱਠ ਹੈ। ਪਿਆਰ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੇ ਨਾਲ ਲੋਕਾਂ ਦਾ ਤੇ ਉਹਨਾਂ ਨੂੰ ਵੇਖਣ ਲਈ ਲੋਕ ਆਏ ਆ ਤੇ ਉਹਨਾਂ ਦੇ ਵਿਚਾਰ ਸੁਣਨ ਲਈ ਲੋਕ ਇੱਥੇ ਪਹੁੰਚੇ ਆ। ਦੂਜੀ ਗੱਲ ਹੈ, ਮਾਨ ਸਾਹਿਬ ਦੇ ਕੰਮ ਬਹੁਤ ਵਧੀਆ ਨੇ, ਲੋਕ ਉਹਨਾਂ ਦੇ ਕੰਮਾਂ ਨੂੰ ਪਸੰਦ ਕਰਦੇ ਨੇ।
ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਵੀ ਖੜੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਤੁਸੀਂ ਇਹ ਫੁੱਲ ਕਾਹਦੇ ਵਾਸਤੇ ਫੜੇ ਆ?
ਇਹ ਮਾਨ ਸਾਹਿਬ ਆ ਰਿਹਾ ਜੀ, ਉਹਨਾਂ ਦਾ ਸਵਾਗਤ ਕਰਨਾ ਹੈ।
ਤੇ ਵੀਰ ਜੀ, ਤੁਹਾਨੂੰ ਕੀ ਲੱਗਦਾ ਵੀ ਇੱਥੋਂ ਜੀਰੇ ਦੇ ਵਿੱਚੋਂ ਉਹ ਜਿਹੜੀ ਲੀਡ ਆ ਉਹ ਵੱਡੀ ਲਾਲਜੀਤ ਭੁੱਲਰ ਜੀ ਦੀ ਝੋਲੀ 'ਚ ਪਊਗੀ?
ਹਾਂਜੀ, ਪਹਿਲਾਂ ਅਸੀਂ 23,000 ਤੇ ਜਿੱਤੇ ਆ, ਹੁਣ 46 ਤੇ ਜਿੱਤਾਂਗੇ ਜੀ।